ਅਸੀਂ ਉਸ ਪਾਰਟੀ ਦੇ ਵਾਰਸ ਹਾਂ, ਉਸ ਪਾਰਟੀ ਦੇ ਮਤਲਬ ਕਿ ਮੈਂਬਰ ਹਾਂ। ਬਹੁਤ ਕੋਸ਼ਿਸ਼ ਕੀਤੀ, ਮਤਲਬ ਕਿ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਐਸਐਸਪੀ ਮਾਨਸਾ ਨੂੰ ਆਪਣੀ ਜਥੇਬੰਦੀ ਵੱਲੋਂ, ਆਪਣੀ ਪਾਰਟੀ ਵੱਲੋਂ, ਇਸਤਰੀ ਸਭਾ ਵੱਲੋਂ ਅਸੀਂ ਕਿ ਸਿਰਫ ਇੱਕ ਐਪਲੀਕੇਸ਼ਨ ਮੰਗ ਪੱਤਰ ਦੇਣ ਵਾਸਤੇ ਆਏ ਸੀ। ਪੀੜਤ ਪਰਿਵਾਰ ਨਾਲ ਸੀ, ਉਹ ਬੱਚੀ ਨਾਲ ਸੀ, ਬੱਚੀ ਦੀ ਭੈਣ ਨਾਲ ਸੀ, ਬੱਚੀ ਦਾ ਚਾਚਾ ਤੇ ਚਾਚੀ ਨਾਲ ਸੀ ਕਿ ਜੀ ਆਹ ਮਾਮਲਾ ਜਿਹੜਾ ਤੁਸੀਂ ਇਹਨੂੰ ਮਤਲਬ ਆ ਇਹਦੀ ਜਾਂਚ ਕਰੋ ਕਿ ਜਿਹੜੇ ਦੋਸ਼ੀ ਨੇ ਉਹ ਤਾਂ ਸ਼ਰੇਆਮ ਬਾਹਰ ਘੁੰਮ ਰਹੇ ਨੇ, ਜਿਹੜਾ ਪੀੜਤ ਹੈ ਬੱਚੀ ਦਾ ਬਾਪ ਉਹ ਜੇਲ੍ਹ ਦੇ ਵਿੱਚ ਤੁੰਨਿਆ ਹੋਇਆ। ਉਹਨੂੰ ਪੰਜ ਟੀਮਾਂ ਐਂ ਚੱਕ ਕੇ ਲਿਆਉਂਦੀਆਂ ਨੇ ਰਾਜਸਥਾਨ ਤੋਂ ਜਿਵੇਂ ਕੋਈ ਉਹ ਬਹੁਤ ਵੱਡਾ ਕੋਈ ਅੱਤਵਾਦੀ ਹੋਵੇ। ਤਾਂ ਜਿਹੜੇ ਮਤਲਬ ਕਿ ਅਸੀਂ ਮੰਗ ਕਰਨ ਗਏ ਸੀ ਕਿ ਜਿਹੜੇ ਬੰਦੇ ਨੇ ਬੱਚੀਆਂ ਨੂੰ ਕਿਡਨੈਪ ਕਰਕੇ, ਅਗਵਾ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਹੈ, ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਘੁਮਾਈ ਹੈ, ਵੀ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰੋ। ਅਸੀਂ ਮੰਗ ਕਰਨ ਗਏ ਸੀ ਵੀ ਆਹ ਜਿਹੜੇ ਚਾਲੀ ਤੋਂ ਪੰਜਾਹ ਲੱਖ ਰੁਪਏ ਦੀ ਗੱਲ ਚੱਲਦੀ ਹੈ ਇਸ ਮਾਮਲੇ ਦੇ ਵਿੱਚ, ਕਿ ਜਿਹੜੇ ਚਾਲੀ ਤੋਂ ਪੰਜਾਹ ਲੱਖ ਰੁਪਈਆ ਉਹ ਕਿਹੜੇ ਪੁਲਿਸ ਅਫਸਰ ਨੇ ਖਾਧਾ, ਉਸ ਪੁਲਿਸ ਅਫਸਰ ਦੀ ਜਾਂਚ ਕਰਕੇ ਉਸ ਨੂੰ ਸਸਪੈਂਡ ਕੀਤਾ ਜਾਵੇ। ਇਹ ਮਾਮਲਿਆਂ ਦੇ ਉੱਤੇ ਅਸੀਂ ਮੰਗ ਪੱਤਰ ਦੇਣ ਗਏ ਸੀ, ਪਰ ਸਾਡਾ ਐਸੇ ਜ਼ਿਲ੍ਹੇ ਮਾਨਸਾ ਦੇ ਐਸਐਸਪੀ ਨੇ ਉਹ ਮੰਗ ਪੱਤਰ ਚਲਾ ਕੇ ਮਾਰਿਆ। ਤਾਂ ਅਸੀਂ ਇਸੇ ਮਤਲਬ ਕਿ ਜਾ ਕੇ ਰੋਸ ਦੇ ਵਿੱਚ ਮੈਂ ਵੀਡੀਓ ਅਪਲੋਡ ਕੀਤੀ ਆਪਣੇ ਮਤਲਬ ਕਿ ਪੇਜ ਤੇ, ਤਾਂ ਬੜੀਆਂ ਮਤਲਬ ਕਿ ਧਮਕੀਆਂ ਆਈਆਂ, ਸੀ ਆਈ ਏ ਇੰਚਾਰਜ ਦੀਆਂ ਧਮਕੀਆਂ ਆਈਆਂ, ਹੋਰ ਬਹੁਤ ਸਾਰਿਆਂ ਦੀਆਂ ਧਮਕੀਆਂ ਆਈਆਂ, ਕਹਿੰਦੇ ਵੀ ਉਹ ਵੀਡੀਓ ਜਿਹੜੀ ਡਿਲੀਟ ਕਰ ਦਿਓ। ਮਹਾ ਮੈਂ ਇੱਕ ਇਨਕਲਾਬੀ ਪਾਰਟੀ ਦਾ ਮੈਂਬਰ ਹਾਂ, ਮੇਰੇ ਤੇ ਤੁਸੀਂ ਜਿਹੜੀ ਧਾਰਾ ਬਣਦੀ ਹੈ ਉਹ ਦਰਜ ਕਰਕੇ, ਪਰਚਾ ਦਰਜ ਕਰਕੇ ਮੈਨੂੰ ਜੇਲ੍ਹ 'ਚ ਸੁੱਟ ਦਿਓ, ਪਰ ਮੈਂ ਵੀਡੀਓ ਡਿਲੀਟ ਨਹੀਂ ਕਰੂੰਗਾ, ਸਾਡੇ ਪੇਜ ਤੇ ਚੜ੍ਹ ਗਈ ਹੈ। ਔਰ ਮੈਂ ਨਾਂ ਨਹੀਂ ਲੈਂਦਾ, ਉਹ ਵੀਡੀਓ ਫਿਰ ਸਾਨੂੰ ਕਿਸੇ ਜਨਤਕ ਜਥੇਬੰਦੀ ਦੇ ਵੱਡੇ ਲੀਡਰ ਦਾ ਸਾਰਾ ਪਤਾ, ਸਾਡੇ ਆ ਬੈਠੇ ਨੇ ਜਥੇਬੰਦੀਆਂ ਵਾਲੇ, ਫੋਨ ਆਇਆ, ਕਹਿੰਦੇ ਵੀ ਤੂੰ, ਮਹਾਂ ਜੀ ਮੈਂ ਤੁਹਾਡੇ ਕਹਿਣ ਤੇ ਕਰ ਦਿੰਦਾ। ਵੀਡੀਓ ਸਾਨੂੰ ਕਰਾਈ ਗਈ ਵੀਡੀਓ। ਤਾਂ ਇਸ ਕਰਕੇ ਤੁਸੀਂ ਜਿਹੜੇ ਅੱਜ ਆਏ ਹੋ, ਕਈ ਲੋਕ ਸੋਚਦੇ ਨੇ ਵੀ ਸਾਡੇ ਧੀ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ, ਸਾਡੇ ਭੈਣ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ, ਸਾਡੇ ਭਾਣਜੀ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ। ਪਰ ਇਹ ਕੁਦਰਤ ਦਾ ਨਿਯਮ ਹੈ ਕਿ ਤੁਸੀਂ ਇਹ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਕਿ ਤੁਹਾਡੇ ਭਾਣਜੀ ਹੋ ਸਕਦੀ ਹੈ, ਤੁਹਾਡੇ ਪੋਤੀ ਵੀ ਹੋ ਸਕਦੀ ਹੈ, ਤੁਹਾਡੇ ਧੀ ਵੀ ਹੋ ਸਕਦੀ ਹੈ ਆਉਣ ਵਾਲੇ ਭਵਿੱਖ ਦੇ ਵਿੱਚ। ਕਿ ਧੀਆਂ ਦੀ ਦੁਰਗਤੀ ਦੇ ਲਈ ਜੋ ਮਤਲਬ ਕਿ ਜ਼ਿੰਮੇਵਾਰ ਦੋਸ਼ੀ ਨੇ, ਉਹਨਾਂ ਨੂੰ ਜੇ ਸਲਾਖਾਂ ਪਿੱਛੇ ਨਹੀਂ ਸਿੱਟਾਂਗੇ, ਉਹਨਾਂ ਦੇ ਚਿਹਰੇ ਨੰਗੇ ਨਹੀਂ ਕਰਾਂਗੇ, ਇਹ ਘਟਨਾਵਾਂ ਬਾਰ-ਬਾਰ ਜਨਮ ਲੈਣਗੀਆਂ। ਅਸੀਂ ਇਸੇ ਕਰਕੇ ਉਹਦੇ ਤੋਂ ਲੈ ਕੇ ਝੰਡਾ ਚੱਕ ਕੇ ਮੈਦਾਨ ਦੇ ਵਿੱਚ ਨਿਕਲੇ ਹੋਏ ਹਾਂ। ਮੈਂ ਤੁਹਾਡੀਆਂ ਸਾਰੀਆਂ ਜਥੇਬੰਦੀਆਂ ਦਾ, ਕੱਲੇ ਕੱਲੇ ਵਰਕਰ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਧਨੇਰ ਵਾਲੀ ਜਥੇਬੰਦੀ ਦਾ, ਔਰ ਸਾਡੇ ਕਿਸਾਨ ਮਜ਼ਦੂਰ ਐਸੋਸੀਏਸ਼ਨ ਦਾ, ਔਰ ਸਾਡੀ ਕ੍ਰਾਂਤੀਕਾਰੀ ਦਾ ਦਲਜੀਤ ਸਿੰਘ ਹੋਰੀ ਬੈਠੇ ਨੇ, ਸਾਰਿਆਂ ਦਾ ਆਪਣੀ ਪਾਰਟੀ ਵੱਲੋਂ, ਜਥੇਬੰਦੀ ਵੱਲੋਂ, ਸਾਡੀਆਂ ਨਿਹੰਗ ਫੌਜਾਂ ਦਾ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਅਕਾਲੀ ਦਲ ਵਾਰਸ ਵਾਲੇ ਪਹੁੰਚੇ ਨੇ, ਲੰਗਰ ਵਾਲੇ ਵੀਰ ਪਹੁੰਚੇ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਗਲਾ ਸੰਘਰਸ਼ ਅੱਜ ਇੱਕ ਐਸਐਸਪੀ ਨੂੰ ਦੱਸਣ ਆਏ ਆਪਾਂ। ਅਗਲਾ ਸੰਘਰਸ਼ ਜਿੰਨਾ ਚਿਰ ਉਹ ਵੀਰ ਸਾਡਾ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕਰਦੀ ਪੁਲਿਸ, ਜਿੰਨੀ ਦੇਰ ਉਹ ਜਿਨ੍ਹਾਂ ਨੇ ਦੋਸ਼ੀਆਂ ਨੇ ਮਤਲਬ ਕਿ ਬੱਚਿਆਂ ਨੂੰ ਅਗਵਾ ਕਰਕੇ ਉਹਨਾਂ ਤੋਂ ਵੀਡੀਓ ਬਣਵਾ ਕੇ ਸੋਸ਼ਲ ਮੀਡੀਆ ਤੇ ਪਾਈ ਹੈ, ਜਿੰਨਾ ਚਿਰ ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ ਔਰ ਜਿਹੜੇ ਬਲਾਤਕਾਰ ਦੇ ਦੋਸ਼ੀ ਨੇ ਸ਼ਰੇਆਮ ਘੁੰਮਦੇ ਨੇ, ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪੁਲਿਸ ਨਹੀਂ ਸਿੱਟਦੀ, ਉਨੀ ਦੇਰ ਅਸੀਂ ਇਸ ਸੰਘਰਸ਼ ਨੂੰ ਚੱਲਦਾ ਰੱਖਾਂਗੇ। ਤੁਸੀਂ ਆਏ।